ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ kadhi pakora. Kadhi pakora ਬਣਾਉਣ ਦੇ ਲਈ ਮੈਂ ਸਭ ਤੋਂ ਪਹਿਲਾਂ ਪਕੌੜਿਆਂ ਦੀ ਤਿਆਰੀ ਕਰਾਂਗੀ। ਪਕੌੜੇ ਬਣਾਉਣ ਦੇ ਲਈ ਮੈਂ ਇੱਥੇ ਮੀਡੀਅਮ ਜਿਹੇ ਸਾਈਜ਼ ਦੇ ਆਲੂ ਲਏ ਨੇ ਤੇ 2 ਪਿਆਜ਼ ਲਏ ਨੇ। ਇਹਨਾਂ ਨੂੰ ਮੈਂ ਬਰੀਕ ਬਰੀਕ ਕੱਟ ਲਵਾਂਗੀ। ਇਸ ਤਰੀਕੇ ਦੇ ਨਾਲ ਇਹਨਾਂ ਨੂੰ ਮੈਂ ਐਦਾਂ ਕੱਟ ਲੈਣਾ ਹੈ। ਆਲੂ ਆਪਾਂ ਪਕੌੜਿਆਂ ਵਿੱਚ ਹੀ ਪਾਵਾਂਗੇ, ਕੜ੍ਹੀ ਵਿੱਚ ਨਹੀਂ ਪਾਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਸਾਰੇ ਆਲੂ ਕੱਟ ਕੇ ਤਿਆਰ ਕਰ ਲਵਾਂਗੇ। ਆਲੂ ਆਪਾਂ ਨੇ ਬਰੀਕ ਬਰੀਕ ਕੱਟਣੇ ਆ ਜੀ। ਇਸ ਤਰੀਕੇ ਦੇ ਪੀਸਸ ਕੱਟਾਂਗੇ ਜੀ। ਆਲੂ ਅਤੇ ਪਿਆਜ਼ ਮੈਂ ਬਰੀਕ ਬਰੀਕ ਕੱਟ ਲਏ ਆ ਜੀ। ਇਹਨਾਂ ਨੂੰ ਆਪਾਂ ਇੱਕ ਡੋਂਗੇ ਦੇ ਵਿੱਚ ਕੱਢ ਲਵਾਂਗੇ। ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਲਾਲ ਮਿਰਚ, ਇਹ ਬਹੁਤ ਮਤਲਬ ਕਿ ਕੌੜੀ ਹੈ ਜੀ, ਥੋੜ੍ਹੀ ਪਾਵਾਂਗੇ। ਥੋੜ੍ਹਾ ਜਿਹਾ ਜੀਰਾ ਪਾਵਾਂਗੇ ਜੀ, ਥੋੜ੍ਹਾ ਜਿਹਾ ਨਮਕ, ਥੋੜ੍ਹੀ ਜਿਹੀ ਹਲਦੀ ਪਾ ਦੇਵਾਂਗੇ, ਕਸੂਰੀ ਮੇਥੀ ਪਾ ਦੇਵਾਂਗੇ ਜੀ ਹੱਥਾਂ ਨਾਲ ਮਸਲ ਕੇ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਮੈਂ ਇੱਕ ਕੌਲੀ ਬੇਸਣ ਦੀ ਲਈ ਆ, ਆਪਾਂ ਦੇਖ ਕੇ ਪਾਵਾਂਗੇ ਜਿੰਨਾ ਕੁ ਇਹਦੇ ਵਿੱਚ ਪਵੇਗਾ। ਅੱਧੀ ਕੌਲੀ ਤੋਂ ਮੈਂ ਥੋੜ੍ਹਾ ਜਿਹਾ ਵੱਧ ਇਹਦੇ ਵਿੱਚ ਬੇਸਣ ਪਾ ਦਿੱਤਾ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਾਕੀ ਆਪਣੇ ਕੋਲ ਇਹ ਵਾਲਾ ਬਚਿਆ ਹੈ। ਇਹ ਲਈ ਹੈ ਜੀ ਮੈਂ ਖੱਟੀ ਲੱਸੀ, ਇੱਕ ਗਲਾਸ ਲਿਆ ਹੈ। ਲੱਸੀ ਪਾਉਣ ਦੇ ਨਾਲ ਪਕੌੜੇ ਜਿਹੜੇ ਨੇ ਕੜ੍ਹੀ ਵਿੱਚ ਬਹੁਤ ਹੀ ਨਰਮ ਜਿਹੇ ਲੱਗਣਗੇ, ਬਹੁਤ ਨਰਮ ਪਕੌੜੇ ਬਣ ਕੇ ਤਿਆਰ ਹੋਣਗੇ ਜੀ। ਹਰੇਕ ਦਾ ਆਪਣਾ ਆਪਣਾ ਤਰੀਕਾ ਹੁੰਦਾ ਹੈ। ਮੈਂ ਜਿਸ ਹਿਸਾਬ ਨਾਲ ਕੜ੍ਹੀ ਵਿੱਚ ਪਾਉਣ ਲਈ ਪਕੌੜੇ ਬਣਾਉਂਦੀ ਹਾਂ, ਮੈਂ ਤੁਹਾਡੇ ਨਾਲ ਉਹ ਤਰੀਕਾ ਸ਼ੇਅਰ ਕਰਨ ਜਾ ਰਹੀ ਹਾਂ ਜੀ। ਲੱਸੀ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਥੋੜ੍ਹੀ ਜਿਹੀ ਲੱਸੀ ਹੋਰ ਪਾ ਦੇਵਾਂਗੇ। ਜਿਵੇਂ ਆਪਾਂ ਪਕੌੜਿਆਂ ਲਈ ਘੋਲ ਤਿਆਰ ਕਰਦੇ ਹਾਂ, ਉਸ ਤਰੀਕੇ ਦਾ ਆਪਾਂ ਨੇ ਕੜ੍ਹੀ 'ਚ ਪਾਉਣ ਲਈ ਵੀ ਘੋਲ ਤਿਆਰ ਕਰ ਲੈਣਾ ਹੈ। ਬਸ ਪਾਣੀ ਦੀ ਥਾਂ 'ਤੇ ਆਪਾਂ ਨੇ ਖੱਟੀ ਲੱਸੀ ਪਾਈ ਹੈ। ਤੁਸੀਂ ਦਹੀਂ ਵੀ ਫੈਂਟ ਕੇ ਲੈ ਸਕਦੇ ਹੋ।
ਪਕੌੜਿਆਂ ਦਾ ਬੈਟਰ ਆਪਣਾ ਬਣ ਕੇ ਬਿਲਕੁਲ ਤਿਆਰ ਹੈ ਜੀ। ਇਹਨੂੰ ਹੁਣ ਆਪਾਂ ਰੱਖ ਦੇਵਾਂਗੇ ਢੱਕ ਕੇ। ਥੋੜ੍ਹੀ ਜਿਹੀ ਲੱਸੀ ਆਪਣੇ ਕੋਲ ਬਚ ਗਈ ਹੈ ਜੀ, ਇਹਨੂੰ ਆਪਾਂ ਜਦੋਂ ਬੇਸਣ ਘੋਲਾਂਗੇ ਉਹਦੇ ਵਿੱਚ ਪਾ ਲਵਾਂਗੇ। ਇੱਧਰ ਕੁੱਕਰ ਆਪਾਂ ਨੇ ਗੈਸ ਤੇ ਰੱਖ ਲਿਆ ਹੈ ਜੀ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੜਛੀ ਤੇਲ ਦੀ। ਇੱਕ ਕੜਛੀ ਤੇਲ ਮੈਂ ਇਹਦੇ ਵਿੱਚ ਪਾ ਦਿੱਤਾ ਹੈ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਜਿੰਨੇ ਨੂੰ ਤੇਲ ਗਰਮ ਹੁੰਦਾ ਹੈ ਜੀ, ਇੰਨੇ ਨੂੰ ਆਪਾਂ ਲੱਸੀ ਅਤੇ ਬੇਸਣ ਦਾ ਘੋਲ ਬਣਾ ਕੇ ਤਿਆਰ ਕਰ ਲੈਂਦੇ ਹਾਂ। ਜਿਹੜੀ ਕੌਲੀ 'ਚ ਬੇਸਣ ਬਚਿਆ ਸੀ, ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਹੋਰ ਪਾ ਕੇ ਇੱਕ ਕੌਲੀ ਬੇਸਣ ਦੀ ਲੈ ਲਈ ਆ। ਇੱਕ ਗੜਬੀ ਮੇਰੇ ਕੋਲ ਲੱਸੀ ਦੀ ਹੈ ਜੀ। ਇਹਦੇ ਵਿੱਚ ਪਾ ਦੇਵਾਂਗੇ ਆਪਾਂ ਬੇਸਣ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਜੀ। ਆ ਜਿਹੜੀ ਮੇਰੇ ਕੋਲ ਗਲਾਸ ਵਿੱਚ ਲੱਸੀ ਬਚਦੀ ਸੀ, ਉਹ ਵੀ ਮੈਂ ਵਿੱਚ ਹੀ ਪਾ ਲਾਂਗੀ। ਘੋਲ ਆਪਣਾ ਬਣ ਕੇ ਬਿਲਕੁਲ ਤਿਆਰ ਹੈ ਜੀ। ਪਹਿਲਾਂ ਮੈਂ ਇਹ ਲੱਸੀ ਗਲਾਸ ਵਾਲੀ ਪਹਿਲਾਂ ਤਾਂ ਨਹੀਂ ਸੀ ਪਾਈ ਹੈਗੀ, ਕਈ ਵਾਰ ਜ਼ਿਆਦਾ ਲੱਸੀ ਹੋਣ ਦੇ ਨਾਲ ਸਾਰਾ ਘੋਲ ਆ ਜਿਹੜਾ ਬਾਹਰ ਆ ਜਾਂਦਾ ਹੈ ਜੀ ਮਿਕਸੀ ਚਲਾਉਣ ਲੱਗੇ, ਇਸ ਕਰਕੇ ਮੈਂ ਬਾਕੀ ਦੀ ਲੱਸੀ ਬਾਅਦ ਵਿੱਚ ਪਾਈ ਹੈ। ਵੈਸੇ ਮੇਰੇ ਕੋਲ ਇੱਕ ਗੜਬੀ ਸੀ, ਉਸ ਤੋਂ ਬਾਅਦ ਗਲਾਸ ਵਿੱਚ ਜਿਹੜੀ ਥੋੜ੍ਹੀ ਬਚਦੀ ਸੀ ਉਹ ਹੈ ਜੀ। ਛੋਟੀ ਚਮਚ ਮੈਂ ਜੀਰਾ ਲਿਆ ਹੈ ਜੀ, ਛੋਟੀ ਚਮਚ ਮੇਥੀ ਦਾਣਾ, ਥੋੜ੍ਹਾ ਜਿਹਾ ਮੈਂ ਧਨੀਆ ਲਿਆ ਹੈ। ਇਹਨੂੰ ਮੈਂ ਹੱਥਾਂ ਨਾਲ ਮਸਲ ਲਵਾਂਗੀ ਇਸ ਤਰੀਕੇ ਦੇ ਨਾਲ। ਇੱਧਰ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ। ਆਪਾਂ ਜੀਰਾ, ਮੇਥੀ ਦਾਣਾ ਅਤੇ ਧਨੀਆ ਇਹਦੇ ਵਿੱਚ ਪਾ ਦੇਵਾਂਗੇ। ਥੋੜ੍ਹਾ ਜਿਹਾ ਇਹਨਾਂ ਨੂੰ ਫਰਾਈ ਹੋਣ ਤੋਂ ਬਾਅਦ ਇਹਦੇ ਵਿੱਚ ਮੈਂ ਲਸਣ, ਅਦਰਕ ਅਤੇ 4-5 ਲਈਆਂ ਨੇ ਮੈਂ ਹਰੀਆਂ ਮਿਰਚਾਂ। ਬਾਕੀ ਤੁਸੀਂ ਆਪਣੇ ਟੇਸਟ ਅਕੋਰਡਿੰਗ ਮਿਰਚ ਜਿਹੜੀ ਲੈ ਸਕਦੇ ਹੋ, ਕਿਉਂਕਿ ਆਪਾਂ ਨੇ ਪਕੌੜਿਆਂ ਵਿੱਚ ਵੀ ਪਾਈ ਹੈ ਲਾਲ ਮਿਰਚ। ਅਤੇ ਇਹਦੇ ਵਿੱਚ ਮੈਂ 5 ਹਰੀਆਂ ਮਿਰਚਾਂ ਲਈਆਂ ਨੇ, ਇਹਨਾਂ ਨੂੰ ਵੀ ਆਪਾਂ ਪਾ ਦੇਵਾਂਗੇ ਜੀ। ਕੜ੍ਹੀ ਬਣਾਉਣ ਦਾ ਵੈਸੇ ਤਰੀਕਾ ਸਭ ਦਾ ਅਲੱਗ-ਅਲੱਗ ਹੁੰਦਾ ਹੈ। ਲਸਣ ਅਦਰਕ ਫਰਾਈ ਹੋ ਗਏ ਨੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ 2 ਵੱਡੇ ਸਾਈਜ਼ ਦੇ ਪਿਆਜ਼। ਇਸ ਤਰੀਕੇ ਦੇ ਨਾਲ ਆਪਾਂ ਨੇ ਲੰਮੇ ਕੱਟ ਕੇ ਪਾਉਣੇ ਆ। ਕੜ੍ਹੀ ਵਿੱਚ ਇਸ ਤਰੀਕੇ ਨਾਲ ਕੱਟੇ ਹੋਏ ਪਿਆਜ਼ ਹੀ ਜਿਹੜੇ ਵਧੀਆ ਲੱਗਦੇ ਨੇ। ਪਿਆਜ਼ਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਪਹਿਲਾਂ ਮੈਂ ਇਹਦੇ ਵਿੱਚ ਪਾਉਣੀ ਭੁੱਲ ਗਈ ਸੀ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਹਿੰਗ ਪਾ ਦੇਵਾਂਗੇ।
ਇੱਧਰ ਮੈਂ ਤੇਲ ਪਕੌੜਿਆਂ ਲਈ ਗਰਮ ਹੋਣਾ ਰੱਖ ਦਿੱਤਾ ਹੈ ਜੀ। ਇਸ ਤੇਲ ਵਿੱਚ ਮੈਂ ਰਾਤੀ ਕਟਰ ਬਣਾ ਨਮਕ ਪਾਰੇ ਬਣਾਏ ਸੀ, ਉਹ ਵਾਲਾ ਤੇਲ ਹੈ ਜਿਹੜਾ ਮੈਂ ਕੱਢਣਾ ਸੀ ਪੁਣ ਕੇ, ਅਤੇ ਮੈਂ ਸੋਚਿਆ ਚਲੋ ਇਹਦੇ ਵਿੱਚ ਹੀ ਪਕੌੜੇ ਫਰਾਈ ਕਰ ਲੈਂਦੀ ਹਾਂ। ਕੜਾਹੀ ਵਿੱਚ ਹੀ ਪਿਆ ਸੀ ਰਾਤ ਦਾ। ਇੱਧਰ ਪਿਆਜ਼ ਵੀ ਆਪਣੇ ਫਰਾਈ ਹੋ ਗਏ ਆ ਜੀ। ਇਹਦੇ ਵਿੱਚ ਪਾਵਾਂਗੇ ਆਪਾਂ ਨਮਕ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਦੇਖ ਕੇ ਪਾ ਲੈਣਾ ਹੈ ਜੀ। ਛੋਟੀ ਚਮਚ ਪਾਵਾਂਗੇ ਆਪਾਂ ਹਲਦੀ ਪਾਊਡਰ। ਚੰਗੀ ਤਰ੍ਹਾਂ ਕਰ ਲਵਾਂਗੇ ਜੀ ਮਿਕਸ। ਥੋੜ੍ਹਾ ਜਿਹਾ ਹਲਦੀ ਨੂੰ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਲੱਸੀ ਅਤੇ ਵੇਸਣ ਦਾ ਘੋਲ ਪਾ ਦੇਵਾਂਗੇ। ਇੱਕ ਗੜਬੀ ਮੇਰੇ ਕੋਲ ਲੱਸੀ ਦੀ ਸੀਗੀ, ਉਸੇ ਗੜਬੀ ਵਿੱਚ ਪਾ ਦੇਵਾਂਗੇ ਪਾਣੀ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਕਚਲ ਕੇ ਪਾ ਦੇਵਾਂਗੇ। ਆਪਾਂ 1.5 ਕੁ ਗੜਬੀਆਂ ਪਾਣੀ ਦੀਆਂ ਪਾਵਾਂਗੇ, ਇੱਕ ਗੜਬੀ ਲੱਸੀ ਦੀ ਅਤੇ 1.5 ਗੜਬੀ ਆਪਾਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਇੱਕ ਕੌਲੀ ਆਪਾਂ ਵੇਸਣ ਦੀ ਲਈ ਸੀ। ਅੱਧੀ ਗੜਬੀ ਇਹਦੇ ਵਿੱਚ ਪਾਣੀ ਦੀ ਮੈਂ ਹੋਰ ਪਾ ਦਿੱਤੀ ਹੈ ਜੀ। 1.5 ਗੜਬੀਆਂ ਪਾਣੀ ਦੀਆਂ ਪਾਉਣ ਤੋਂ ਬਾਅਦ ਆਪਣੀ ਕੜ੍ਹੀ ਕੁਛ ਇਸ ਤਰੀਕੇ ਦੀ ਹੈ ਜੀ। ਕਈ ਲੋਕੀ ਹੈ ਜਿਹੜਾ ਕੜ੍ਹੀ ਨੂੰ ਜ਼ਿਆਦਾ ਗਾੜ੍ਹੀ ਪਸੰਦ ਕਰਦੇ ਆ, ਕਈ ਥੋੜ੍ਹੀ ਜਿਹੀ ਪਤਲੀ ਰੁੱਖ 'ਤੇ ਰੱਖਦੇ ਆ। ਸੋ ਆਪਾਂ ਇੰਨਾ ਕੁ ਹੀ ਪਾਣੀ ਪਾਉਣਾ ਏ, ਇਹਨੇ ਕੜ ਕੜ ਕੇ ਥੋੜ੍ਹਾ ਜਿਹਾ ਹੋਰ ਗਾੜ੍ਹੀ ਹੋ ਜਾਣਾ ਏ। ਕੜ੍ਹੀ ਚੰਗੀ ਤਰ੍ਹਾਂ ਕਾੜਨੀ ਪੈਂਦੀ ਹੈ ਜੀ, ਕਾਫੀ ਟਾਈਮ ਰਝਾ ਕੇ ਕੜ ਕੜ ਕੇ ਹੀ ਕੜ੍ਹੀ ਤਿਆਰ ਹੁੰਦੀ ਹੈ ਜੀ। ਚੰਗੀ ਤਰ੍ਹਾਂ ਇਹਨਾਂ ਨੂੰ ਪਕਾਵਾਂਗੇ ਆਪਾਂ। ਜਿੰਨੇ ਨੂੰ ਆਪਣੀ ਕੜ੍ਹੀ ਇੱਧਰ ਰੇਝੇ ਪੈਂਦੀ ਆ, ਓਨੇ ਨੂੰ ਆਪਾਂ ਉੱਧਰ ਪਕੌੜੇ ਬਣਾ ਲੈਂਦੇ ਹਾਂ ਜੀ। ਇੱਧਰ ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੈ ਜੀ। ਤੁਸੀਂ ਚਾਹੋ ਚਮਚ ਨਾਲ ਵੀ ਬਣਾ ਸਕਦੇ ਹੋ ਜਾਂ ਫਿਰ ਹੱਥ ਨੂੰ ਪਾਣੀ ਲਗਾ ਕੇ ਇਸ ਤਰੀਕੇ ਦੇ ਨਾਲ ਛੋਟੇ ਛੋਟੇ ਪਕੌੜੇ ਬਣਾ ਕੇ ਤਿਆਰ ਪਾ ਦੇਵਾਂਗੇ ਜੀ ਆਪਾਂ ਇਹਦੇ ਵਿੱਚ। ਜਿੰਨੇ ਕਿ ਇੱਕ ਵਾਰ ਵਿੱਚ ਆਏ ਆ, ਓਨੇ ਕੁ ਮੈਂ ਇਹਦੇ ਵਿੱਚ ਪਕੌੜੇ ਪਾ ਦਿੱਤੇ ਆ। ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਉਲਟ ਪੁਲਟ ਕਰਦੇ ਹੋਏ ਚੰਗੀ ਤਰ੍ਹਾਂ ਦੋਨੋਂ ਪਾਸਿਓਂ ਸੇਕ ਲਵਾਂਗੇ ਜੀ। ਪਕੌੜੇ ਤਾਂ ਤਕਰੀਬਨ ਸਾਰਿਆਂ ਨੂੰ ਬਣਾਉਣੇ ਆਉਂਦੇ ਹੀ ਹੈ ਜੀ। ਬਸ ਤਰੀਕਾ ਇਹ ਸੀਗਾ ਕਿ ਮੈਂ ਪਾਣੀ ਦੀ ਥਾਂ 'ਤੇ ਲੱਸੀ ਇਹਦੇ ਵਿੱਚ ਖੱਟੀ ਪਾਈ ਆ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਿਓ। ਸਾਰੇ ਪਕੌੜੇ ਮੈਂ ਇਸ ਤਰੀਕੇ ਦੇ ਨਾਲ ਹੀ ਤਿਆਰ ਕਰ ਲਵਾਂਗੀ। ਤੁਸੀਂ ਦੇਖ ਸਕਦੇ ਹੋ ਜੀ, ਕੜ੍ਹੀ ਆਪਣੀ ਚੰਗੀ ਤਰ੍ਹਾਂ ਰਿੱਝਣ ਲੱਗ ਗਈ ਆ। ਇੱਧਰ ਪਕੌੜੇ ਵੀ ਤਿਆਰ ਹੋ ਰਹੇ ਨੇ ਜੀ।
ਸਾਰੇ ਪਕੌੜੇ ਮੈਂ ਬਣਾ ਲਏ ਆ ਜੀ। ਪਕੌੜੇ ਬਣ ਕੇ ਬਿਲਕੁਲ ਤਿਆਰ ਆ। ਤੁਸੀਂ ਦੇਖ ਸਕਦੇ ਹੋ ਕਿੰਨੇ ਸੌਫਟ ਇਹ ਰੂਈ ਵਾਂਗੂ ਨਰਮ ਬਣੇ ਨੇ ਜੀ। ਇਹ ਕਮਾਲ ਖੱਟੀ ਲੱਸੀ ਦਾ ਹੈ ਜੀ। ਜੇ ਅਗਰ ਤੁਹਾਡੇ ਕੋਲ ਵੀ ਨਰਮ ਪਕੌੜੇ ਨਹੀਂ ਬਣਦੇ ਤਾਂ ਤੁਸੀਂ ਅਗਲੀ ਵਾਰੀ ਲੱਸੀ ਪਾ ਕੇ ਹੀ ਬਣਾਇਓ। ਇੱਧਰ ਕੜ੍ਹੀ ਨੂੰ ਆਪਾਂ ਥੋੜ੍ਹਾ ਜਿਹਾ ਹੋਰ ਰਿੱਝਣ ਦੇਵਾਂਗੇ ਜੀ। ਜਿੰਨੇ ਨੂੰ ਮੈਂ ਪਕੌੜੇ ਬਣਾ ਰਹੀ ਸੀ, ਓਨਾ ਦੇਰ ਵੀ ਇਹ ਰਿੱਝ ਲਈ ਆ। ਥੋੜ੍ਹਾ ਹੋਰ ਰਿੱਝਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਕੌੜੇ ਪਾ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਪਹਿਲਾਂ ਕਿੰਨੀ ਪਤਲੀ ਸੀ ਤੇ ਕੜ੍ਹ ਕੇ ਕਿੰਨੀ ਗਾੜ੍ਹੀ ਹੋਣ ਲੱਗ ਗਈ ਹੈ। ਕਾਫੀ ਟਾਈਮ ਹੋ ਗਿਆ ਜੀ ਕੜ੍ਹੀ ਨੂੰ ਰਿੱਝਦੇ ਹੋਏ। ਹੁਣ ਇਹਦੇ ਵਿੱਚ ਆਪਾਂ ਪਕੌੜੇ ਪਾ ਦੇਵਾਂਗੇ। ਪਕੌੜਿਆਂ ਨੂੰ ਆਪਾਂ ਨੇ ਹਲਕੇ ਜਿਹੇ ਹੱਥ ਨਾਲ ਐਵੇਂ ਪ੍ਰੈਸ ਜਿਹਾ ਕਰ ਕਰਕੇ ਪਾ ਦੇਣਾ ਹੈ। ਇਹਨਾਂ ਨੇ ਕੜ੍ਹੀ ਵਿੱਚ ਆਪੇ ਹੀ ਇਹਨਾਂ ਨੇ ਫੁੱਲ ਜਾਣਾ ਹੈ ਜੀ। ਬਸ ਇਸ ਤਰੀਕੇ ਨਾਲ ਹਲਕੇ ਹੱਥ ਨਾਲ ਪ੍ਰੈਸ ਕਰਕੇ ਆਪਾਂ ਪਾ ਦੇਵਾਂਗੇ। ਸਾਰੇ ਪਕੌੜਿਆਂ ਨੂੰ ਆਪਾਂ ਨੇ ਇਸ ਤਰ੍ਹਾਂ ਹੀ ਪਾ ਦੇਣਾ ਹੈ। ਕੜ੍ਹੀ ਵਿੱਚ ਪਕੌੜੇ ਇਸ ਕਰਕੇ ਵੱਧ ਪਾਏ ਨੇ ਜੀ, ਤਾਂ ਜੋ ਆਪਾਂ ਕੜ੍ਹੀ ਵਿੱਚ ਆਲੂ ਵਗੈਰਾ ਨਹੀਂ ਪਾਏ, ਆਪਾਂ ਨੇ ਪਕੌੜਿਆਂ ਵਿੱਚ ਹੀ ਪਾਏ ਆ। ਫਿਰ ਅਗਲੀ ਵਾਰੀ ਮੈਂ ਤੁਹਾਡੇ ਨਾਲ aloo pyaj wali kadhi ਦੀ recipe ਸ਼ੇਅਰ ਕਰਾਂਗੀ ਜੀ। ਸਾਰੇ ਪਕੌੜੇ ਮੈਂ ਕੜ੍ਹੀ ਵਿੱਚ ਪਾ ਦਿੱਤੇ ਹੈ ਜੀ। ਗੈਸ ਨੂੰ ਹੁਣ ਮੈਂ ਘੱਟ ਕਰ ਦੇਵਾਂਗੀ ਤੇ ਇਹਨੂੰ ਮੈਂ ਕੜ੍ਹੀ ਜਾਣ ਦੇਵਾਂਗੀ। ਇਹਦਾ ਕੋਈ ਹਿਸਾਬ ਨਹੀਂ ਹੈਗਾ ਵੀ ਆਪਾਂ ਨੇ ਇਹਨੂੰ ਕਿੰਨਾ ਟਾਈਮ ਰਿਝਾਉਣਾ। ਇਹ ਤਾਂ ਜਿੰਨਾ ਟਾਈਮ ਰਿੱਝੇਗੀ ਓਨਾ ਹੀ ਵਧੀਆ ਬਣੇਗੀ। ਹੁਣ ਇਹਨੂੰ ਆਪਾਂ ਘੱਟ ਸੇਕ ਦੇ ਉੱਤੇ ਕਾਫੀ, ਮਤਲਬ ਕਿ ਹੋਰ ਇਹਨੂੰ ਪਕਾ ਲਵਾਂਗੇ। ਕੜ੍ਹੀ ਪਕੌੜਾ ਬਣ ਕੇ ਬਿਲਕੁਲ ਤਿਆਰ ਆ ਜੀ, ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਜੀ, ਪਕੌੜੇ ਕੜ੍ਹੀ ਵਿੱਚ ਪਾਉਣ ਤੋਂ ਬਾਅਦ ਕਿੰਨੇ ਫਲਫੀ ਹੋ ਗਏ ਨੇ। ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਥੋੜ੍ਹੀ ਜਿਹੀ ਮੇਥੀ। ਮੇਰੇ ਕੋਲ ਇਸ ਟਾਈਮ ਹਰਾ ਧਨੀਆ ਨਹੀਂ ਸੀ ਘਰੇ, ਇਸ ਕਰਕੇ ਮੈਂ ਨਹੀਂ ਪਾਇਆ। ਮੇਰੇ ਕੋਲ ਜੋ ਜੋ ਸਮਾਨ ਘਰੇ ਸੀਗਾ, ਮੈਂ ਉਹਦੇ ਨਾਲ ਹੀ ਕੜ੍ਹੀ ਪਕੌੜਾ ਬਣਾ ਕੇ ਤਿਆਰ ਕਰ ਲਿਆ ਜੀ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਕੜ੍ਹੀ ਚੋਂ। ਗੈਸ ਕਰ ਦੇਵਾਂਗੇ ਜੀ ਆਪਾਂ ਬੰਦ। ਬਹੁਤ ਵਧੀਆ ਕੜ੍ਹੀ ਆਪਣੀ ਬਣ ਕੇ ਤਿਆਰ ਹੋਈ ਹੈ ਜੀ। ਤੁਹਾਨੂੰ ਮੇਰੀ ਇਹ ਵੀਡੀਓ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।